ਭਾਬੀ।
ਹਾਂਜੀ ਅੰਜੂ ਮੈਡਮ ਜੀ, ਬੈਠੇ ਜੇ?
ਬੈਠੀ ਆ ਭਾਬੀ, ਕੌਫੀ ਬਣਾ ਕੇ ਪਿਆ ਦੋ। ਹਾਂ।
ਹਾਂ, ਆਰਡਰ ਚਲਾਓ। ਕੀ ਗੱਲ, ਤੁਹਾਡੇ ਹੱਥਾਂ ਨੂੰ ਮਹਿੰਦੀ ਲੱਗੀ ਆ?
ਸਿੰਪਲ ਜੀ ਗੱਲ ਹੈ ਭਾਬੀ, ਮੈਂ ਕੰਮ ਨਹੀਂ ਕਰਦੀ ਘਰ ਦਾ, ਤੁਹਾਨੂੰ ਪਤਾ ਹੈ, ਸ਼ੁਰੂ ਤੋਂ ਪਤਾ ਹੈ। ਹੁਣ ਤੁਸੀਂ ਮੇਡ ਹਟਾਤੀ, ਇਹਦੇ 'ਚ ਮੇਰਾ ਤਾਂ ਕੋਈ ਦੋਸ਼ ਨਹੀਂ ਨਾ। ਸੇਵਕ ਨਾਲ ਮੈਰਿਜ ਹੋਣ ਤੋਂ ਪਹਿਲਾਂ ਮੈਂ ਕਹਿਤੀ ਸੀ ਇੱਕ ਗੱਲ ਕਿ ਮੈਂ ਘਰ ਦਾ ਕੰਮ ਬਿਲਕੁਲ ਨਹੀਂ ਕਰਨਾ, ਨੌਕਰੀ ਕਰਾਂਗੀ, ਕਿਉਂਕਿ ਇੰਟਰਵਿਊ ਮੈਂ ਦੇ ਆਈ ਆ ਤੇ ਮੈਂ ਜਾਵਾਂਗੀ ਬਸ ਕੰਮ ਤੇ, ਸ਼ਾਮੀ ਆਵਾਂਗੀ, ਥੋੜਾ ਬਹੁਤਾ ਤੁਹਾਡੇ ਨਾਲ ਹੈਲਪ ਡਿਨਰ 'ਚ ਕਰਾਵਾਂਗੀ, ਇਸ ਤੋਂ ਜ਼ਿਆਦਾ ਕੁਝ ਨਹੀਂ।
ਤੇ ਇਸ ਤਰ੍ਹਾਂ ਕਰੋ ਫਿਰ, ਤੁਸੀਂ ਆਪਣੇ ਹਿੱਸੇ ਦਾ ਕੰਮ ਜਿਹੜਾ, ਉਹਦੇ ਵਾਸਤੇ ਆਪਣੀ ਤੁਸੀਂ ਮੇਡ ਲਾ ਲਓ, ਮੈਂ ਤੇ ਆਪਣੇ ਹਿੱਸੇ ਦਾ ਕਰ ਹੀ ਲੈਣਾ। ਨਹੀਂ ਤੇ ਫਿਰ ਥੋੜਾ ਬਹੁਤਾ ਰਸੋਈ 'ਚ ਵੜਿਆ ਕਰੋ। ਮੈਂ ਕੋਈ ਇੱਥੇ ਕੰਮ ਵਾਲੀ ਥੋੜਾ ਰੱਖੀ ਆ। Love marriage ਕਰਾਈ, ਇਹਦਾ ਮਤਲਬ ਇਹ ਥੋੜਾ ਨਾ ਕਿ ਖਾਣਾ ਹੀ ਨਹੀਂ ਬਣਾਉਣਾ। ਮੰਨਿਆ ਚੱਲ ਤੂੰ ਸਵੇਰੇ ਜੌਬ ਤੇ ਜਾਨੀ ਆ, ਸਵੇਰ ਦਾ ਤੂੰ ਛੱਡ ਜੰਨੀ ਆ, ਦੁਪਹਿਰ ਦਾ ਤੇ ਆ ਕੇ ਕਰ ਸਕਦੀ ਨਾ। ਦੋ ਢਾਈ ਵਜੇ ਤੂੰ ਘਰ ਆ ਜੰਨੀ, ਆ ਕੇ ਦੁਪਹਿਰੇ ਕਰਾ ਸਕਦੀ ਆ ਨਾ।
ਇੱਕ ਮਿੰਟ ਭਾਬੀ ਜੀ, ਮੈਂ ਕਿਉਂ ਕਰਾਂ? ਮੇਰੇ ਤੇ ਕੋਈ ਬੱਚੇ ਵੀ ਨਹੀਂ ਗਏ ਜੇ, ਬੱਚੇ ਤੇ ਤੁਹਾਡੇ ਨੇ, ਉਹ ਵੀ ਤਿੰਨ ਤਿੰਨ ਹੈ। ਤਿੰਨੋਂ ਬੇਟੇ ਤੁਹਾਡੇ ਸ਼ਰਾਰਤੀ ਗਏ ਨੇ, ਖਲੇਰਾ ਤੁਹਾਡਾ, ਭਾਂਡਾ ਤੁਹਾਡਾ ਇਕੱਠਾ ਹੁੰਦਾ, ਮੇਰਾ ਕੀ ਕੰਮ ਹੈਗਾ? ਨਾਲ
ਇੱਕ ਮਿੰਟ, ਚੁੱਪ ਕਰ ਜਾ। ਮੇਰੇ ਬੱਚਿਆਂ ਨੂੰ ਨਹੀਂ ਵਿੱਚ ਲਿਆਉਣਾ। ਮੇਰੇ ਨਾਲ ਗੱਲ ਕਰਦੀ ਹੈ ਨਾ, ਤੇ ਮੈਂ ਇੰਨਾ ਕੁ ਸਹਿ ਲੈਣੀ ਨਾ, ਤੇ ਬਸ ਠੀਕ ਆ। ਮੇਰੇ ਬੱਚੇ ਆ ਨਾ, ਕੋਈ ਗੱਲ ਨਹੀਂ, ਮੈਂ ਆਪਣੇ ਬੱਚਿਆਂ ਦਾ ਆਪੇ ਕੰਮ ਕਰ ਲੂੰ।
ਉਂਗਲ ਚੁੱਕ ਕੇ ਨਾ
ਤੂੰ ਮੇਰੇ ਬੱਚਿਆਂ ਨੂੰ ਨਾ ਬਣਾ ਕੇ ਖਵਾਈ ਪਿਆਈ, ਆਪਣੇ ਤੇ ਆਪਣੇ ਖਸਮ ਜੋਗਾ ਤਾਂ ਬਣਾ ਹੀ ਸਕਦੀ ਕਿ ਨਹੀਂ?
ਕਰਤੀ ਨਾ ਉਹੀ ਗੱਲ, ਮੇਰਾ ਖਸਮ। ਆਪਣੀ ਪਸੰਦ ਨਾਲ ਉਹਨੇ ਵਿਆਹ ਕੀ ਕਰ ਲਿਆ, ਇੰਨਾ ਤੁਹਾਨੂੰ ਗੁੱਸਾ ਚੜਦਾ ਹੈਗਾ ਵੈ? ਕੀ ਗੱਲ ਹੈ, ਤੁਹਾਡੀ ਪਸੰਦ ਦੀ ਲੈਂਦ ਇਸ ਘਰ 'ਚ, ਫੇਰ ਤੁਸੀਂ ਭਾਵੇਂ ਸੇਵਾ ਕਰਦੇ, ਫੇਰ ਤੁਸੀਂ ਭਾਵੇਂ ਪੁੱਛਦੇ, ਹੈਨਾ?
ਉਹ ਮੈਨੂੰ ਨਹੀਂ ਕੋਈ ਇੰਟਰਸਟ, ਭਾਵੇਂ ਜਿਹੜੀ ਮਰਜ਼ੀ ਲਿਆਵੇ। ਬਸ ਤੂੰ ਮੇਰੇ ਬੱਚਿਆਂ ਨੂੰ ਜਦੋਂ ਨੋਲਿਆ, ਤੈਨੂੰ ਉਦੋਂ ਨਾ ਸ਼ਰਮ ਆਈ? ਨਿੱਕੇ ਨਿੱਕੇ ਜਵਾਕ ਭੋਰਾ ਜਿੰਨੇ ਤੂੰ ਕਹਿ ਦਿੱਤੇ ਆ ਵੀ ਖਾਂਦੇ ਆ ਤੇ ਖਲਾਰਾ ਪਾਉਂਦੇ। ਬੱਚੇ ਨਹੀਂ ਖਲਾਰਾ ਪਾਉਂਦੇ ਤੇ ਹੋਰ ਕਿਹਦੇ ਪਾਉਂਦੇ ਆ? ਤੇਰੇ ਹੋਣਗੇ, ਮੈਂ ਵੇਖੂੰਗੀ ਖਲਾਰਾ ਪਾਉਂਦੇ ਕਿ ਕੀ ਕਰਦੇ ਆ।
ਮੈਂ ਉਹਦੇ ਲਈ ਨਾ ਸਪੈਸ਼ਲ ਮੇਡ ਲਗਵਾ ਲਾਂਗੀ ਸੇਵਕ ਨੂੰ ਕਹਿ ਕੇ। ਮੈਨੂੰ ਜ਼ਰੂਰਤ ਨਹੀਂ ਆ ਕਿ ਮੈਂ ਕੰਮ ਕਰਾਂ। ਮੈਂ ਬਾਹਰ ਪੈਸੇ ਕਮਾਵਾਂਗੀ ਕਿ ਘਰ ਵੀ ਕੰਮ ਕਰਾਂਗੀ? ਨਾਲ ਘਰ ਕੰਮ ਉਹੀ ਕਰਨਗੇ ਨਾ ਜਿਨ੍ਹਾਂ ਨੇ ਬਾਹਰ ਪੜ੍ਹਾਈਆਂ ਕਰਕੇ ਕੁਝ ਕਰਨਾ ਨਾ ਹੋਵੇ। ਉਹ ਤੁਸੀਂ ਕਰੋ, ਠੀਕ ਹੈ?
ਇੱਕ ਮਿੰਟ, ਪੜ੍ਹਾਈ ਦੀ ਗੱਲ ਨਾ ਕਰ। ਮੈਂ ਵੀ ਪੜ੍ਹੀ ਆ, ਤੇਰੇ ਨਾਲੋਂ ਘੱਟ ਨਹੀਂ ਪੜ੍ਹੀ, ਮੈਂ ਵੀ ਤੇਰੇ ਜਿੰਨਾ ਹੀ ਪੜ੍ਹੀ ਆ। ਉਹ ਗੱਲ ਵੱਖਰੀ ਆ ਕਿ ਮੇਰਾ ਘਰ ਵਾਲਾ ਬਾਹਰ ਆ ਤੇ ਮੈਨੂੰ ਕੋਈ ਲੋੜ ਨਹੀਂ ਪੈਂਦੀ ਕੰਮ ਕਰਨ ਦੀ।
ਤੇ ਬਸ ਠੀਕ ਹੈ ਨਾ, ਡਿਪੈਂਡ
ਬਥੇਰਾ ਕਮਾਉਂਦਾ ਵਾ, ਤੇਰੇ ਵਾਂਗੂ ਬਾਹਰ ਐਸ਼ ਪ੍ਰਸਤੀ ਨਹੀਂ ਮੈਂ ਕਰਨ ਜਾਂਦੀ। ਆਪਣਾ ਘਰ
ਡਿਪੈਂਡ ਹੋ, ਡਿਪੈਂਡ ਹੋ ਆਪਣੇ ਹਸਬੰਡ ਤੇ ਤੁਸੀਂ, ਮੈਂ ਕਿਸੇ ਤੇ ਡਿਪੈਂਡ ਨਹੀਂ ਰਹਿੰਦੀ ਗੀ।
ਆਪਣੇ ਬੱਚੇ ਸਾਂਭਦੀ ਘਰ।
ਮੈਰਿਜ ਤੋਂ ਪਹਿਲਾਂ ਨਾ ਮੇਰੀ ਗੱਲ ਉਹਦੇ ਨਾਲ ਹੋਈ ਸੀ ਕਿ ਮੈਰਿਜ ਤਾਂ ਕਰਾਂਗੀ, ਇੱਕ ਤਾਂ ਮੈਂ ਘਰ ਦਾ ਕੰਮ ਨਹੀਂ ਕਰਨਾ ਔਰ ਦੂਸਰਾ ਮੈਂ ਬਾਹਰ ਜੌਬ ਕਰਨੀ ਹੈ। ਮੇਰੀਆਂ ਦੋਨੋਂ ਸ਼ਰਤਾਂ ਉਹਨੇ ਕਬੂਲ ਕੀਤੀਆਂ, ਤਾਂ ਹੀ ਤਾਂ ਸਾਡੀ ਮੈਰਿਜ ਹੋਈ ਹੈ।
ਤੇ ਫਿਰ ਮੇਰੇ ਤੇ ਆਰਡਰ ਚਲਾਉਣ ਦੀ ਨਹੀਂ ਲੋੜ। ਮੇਰੇ ਨਾਲ ਨਹੀਂ ਤੇਰੀਆਂ ਕੋਈ ਸ਼ਰਤਾਂ ਹੋਈਆਂ ਸੀ। ਆਪਣੇ ਖਸਮ ਤੇ ਆਰਡਰ ਚਲਾ ਜਾ ਕੇ, ਉਹਨੂੰ ਹੀ ਕਹਿ ਤੈਨੂੰ ਮੇਡ ਲਵਾ ਦੇ, ਤੇ ਫਿਰ ਉਹਦੇ ਪੈਸੇ ਤੁਸੀਂ ਭਰ ਦਿਆ ਕਰੋ, ਸਾਂਝੇ ਖਾਤੇ ਚੋਂ ਨਹੀਂ ਜਾਣੇ, ਇਹ ਸੋਚ ਲਈ।
ਅੱਛਾ, ਜਦੋਂ ਸੇਵਕ ਕਮਾਵੇ ਉਦੋਂ ਖਰਚਾ ਸਾਰਾ ਕਰ ਦਵੇ ਤੇ ਜਦੋਂ ਜ਼ਰੂਰਤ ਪਵੇ ਤੇ ਸਾਂਝੇ ਖਾਤੇ ਦਾ ਕੰਮ ਨਹੀਂ ਹੈਗਾ।
ਤੇ ਫਿਰ ਪੈਸੇ ਬਚਾ ਲਓ ਨਾ, ਮੈਂ ਵੀ ਤੇ ਬਚਾਨੀ ਨਾ, ਮੈਂ ਵੀ ਕੰਮ ਕਰਦੀ ਆ ਨਾ। ਨਹੀਂ ਤੇ ਮੇਰਾ ਘਰ ਵਾਲਾ ਕੀ ਗੱਲ ਮੇਡ ਦੇ ਪੈਸੇ ਨਹੀਂ ਭਰ ਸਕਦਾ? ਉਹ ਵੀ ਭਰ ਸਕਦਾ ਵਾ। ਤੇ ਤੂੰ ਕਹਿੰਨੀ ਆ ਮੇਡ ਰੱਖਣੀ ਆ, ਤੇ ਪੈਸੇ ਫਿਰ ਤੁਸੀਂ ਦੇਣੇ, ਤੇਰੇ ਹਿੱਸੇ ਦਾ ਹੀ ਕੰਮ ਕਰਨਾ, ਮੈਂ ਆਪਣੇ ਹਿੱਸੇ ਦਾ ਨਹੀਂ ਕੰਮ ਕਰਾਉਂਦੀ ਉਹਦੇ ਕੋਲ।
ਸਹੀ ਗੱਲ ਹੈ। Love marriage ਨੂੰ ਨਾ ਸੱਸ ਫੇਰ ਵੀ ਅਪਣਾ ਲੈਂਦੀ ਹੈ, ਲੇਕਿਨ ਦਰਾਣੀਆਂ ਜਠਾਣੀਆਂ ਕਿੱਥੇ ਅਪਣਾਉਂਦੀਆਂ ਨੇ? ਤੁਸੀਂ ਨਾ ਅਪਣਾਇਓ ਕਿਤੇ, ਹੈਨਾ? ਕਿਤੇ ਖੁਸ਼ ਨਾ ਹੋਏ ਨਾ ਕਿ ਦਿਓਰ ਤੁਹਾਡਾ ਖੁਸ਼ ਹੈਗਾ ਵੈ। ਕੁਵਾਰਾ ਸੀ ਤੇ ਫੇਰ ਚੰਗਾ ਸੀ, ਵਿਆਹਿਆ ਗਿਆ ਤਾਂ ਬੜਾ ਮਾੜਾ ਲੱਗਣ ਡਿਆ ਤੁਹਾਨੂੰ।
ਉਹ ਨਾ ਤੇਰਾ ਭੁਲੇਖਾ ਹੀ ਆ, ਸਾਂਭ ਕੇ ਰੱਖ ਤੂੰ ਆਪਣੇ ਸੇਵਕ ਨੂੰ। ਮੈਨੂੰ ਕੀ ਲੱਗੇ, ਮੈਂ ਤੇ ਆਪਣੇ ਬੱਚਿਆਂ ਦੇ ਬਹੁਤ ਖੁਸ਼ ਆ।
ਹੂੰ ਦੇਖਿਆ।
ਰੋਟੀ ਤੈਨੂੰ ਲਾ ਕੇ ਨਹੀਂ ਦਿੱਤੀ ਜਾਂਦੀ, ਵੱਡੀ ਆਈ ਆ ਖਸਮ ਤੇ ਰੋਬ ਪਾਉਣ ਵਾਲੀ।
ਅਰੇ ਵਾਹ, ਇੱਕ ਤਾਂ ਮਰਜ਼ੀ ਨਾਲ ਮੈਨੂੰ ਵਿਆਹ ਕੇ ਲਿਆਇਆ ਇਸ ਘਰ ਵਿੱਚ, ਉੱਤੋਂ ਕਹਿੰਦਾ ਸੀ ਕਿ ਘਰ ਦੇ ਤੈਨੂੰ ਕੋਈ ਕੁਝ ਕਹਿਣਗੇ ਨਹੀਂ, ਤੇ ਇੰਨੀ ਜ਼ਬਾਨ ਇਹਦੀ ਭਾਬੀ ਮੇਰੇ ਅੱਗੇ ਚਲਾ ਗਈ ਹੈ। ਇਹ ਕੀ ਸਮਝਦੀ ਹੈ ਮੈਂ ਇਹਦੇ ਕੋਲ ਡਰਦੀ ਆ? ਮੇਰੀ ਡਰਦੀ ਜੁੱਤੀ। ਮੈਂ ਵੀ ਨਾ ਘਰ ਦਾ ਕੋਈ ਕੰਮ ਕੀਤਾ, ਬਾਹਰੋਂ ਜ਼ੋਮੈਟੋ ਤੋਂ ਮੰਗਾਵਾਂਗੀ ਔਰ ਸੇਵਕ ਨੂੰ ਹੀ ਖਵਾ ਲਾਂਗੀ। ਇਹ ਪਤਾ ਨਹੀਂ ਕੀ ਆਪਣੇ ਆਪ ਨੂੰ ਸਮਝਦੀ ਹੈ। ਨੂੰ ਵਿਆਹ ਕੇ ਲਿਆਏ ਸੀ ਉਸ ਦਿਨ ਕੀ ਪ੍ਰੋਮਿਸ ਕੀਤਾ ਸੀ ਕਿ ਅੰਜੂ, ਤੈਨੂੰ ਘਰ ਦਾ ਕੰਮ ਕਰਨ ਦੀ ਕੋਈ ਲੋੜ ਨਹੀਂ ਗੀ, ਭਾਬੀ ਇਹ ਨੇ ਸਾਰਾ ਕੁਝ ਕਰਨਗੇ।
ਲਓ ਜ਼ੋਮੈਟੋ।
ਫਿਰ ਅੱਜ ਭਾਬੀ ਮੇਰੇ ਨਾਲ ਕਿਸ ਤਰ੍ਹਾਂ ਬੋਲਦੇ ਪਏ ਨੇ?
ਕੀ ਕਹਿ ਦੇਣ ਭਾਬੀ ਨੇ?
ਮੈਨੂੰ ਕਹਿ ਰਹੇ ਨੇ ਖਾਣਾ ਬਣਾ, ਉੱਠ ਕੇ ਘਰ ਦਾ ਕੰਮ ਕਰ, ਕੋਈ ਚੀਜ਼ ਕਰ। ਮੈਂ ਕਿਹਾ ਕੌਫੀ ਬਣਾ ਦੋ। ਕਿਹੜੀ ਗੱਲੋਂ? ਕਹਿੰਦੇ ਮੈਂ ਤੇਰੀ ਨੌਕਰ ਲੱਗੀ ਆ। ਤੇ ਇਹ ਕੀ ਮਤਲਬ ਹੋਇਆ? ਮੈਂ ਕੋਈ ਓਦਾਂ ਵੀ ਨਹੀਂ ਆਈ, ਫਿਰ ਵੀ ਵਿਆਹ ਕੇ ਆਈ ਆ। ਉਹ ਗੱਲ ਵੱਖਰੀ ਹੈ ਕਿ ਮੈਂ ਦੇ ਵਾਂਗ ਸੌ ਬੰਦਿਆਂ 'ਚ ਨਹੀਂ ਆਈ, ਪਰ ਕੋਰਟ ਮੈਰਿਜ ਅਸੀਂ ਕੀਤੀ ਹੈ, ਆਪਣੀ ਮਰਜ਼ੀ ਨਾਲ ਕੀਤੀ ਹੈ। ਕੁਝ ਵੀ ਸੁਣਾਈ ਜਾ ਰਹੀ, ਜਾ ਕੇ ਨਾ ਸਮਝਾ ਲਓ ਆਪਣੀ ਭਾਬੀ ਨੂੰ, ਮੈਂ ਕਿਸੇ ਦੀ ਸੁਣਦੀ ਨਹੀਂ ਗੀ।
ਉਹ ਯਾਰ ਮੇਰੀ ਗੱਲ ਸੁਣ, ਜੇ ਤੈਨੂੰ ਮਾੜਾ ਮੋਟਾ ਕਹਿ ਵੀ ਦਿੱਤਾ ਤੇ ਤੂੰ ਕੰਮ ਕਰ ਲੈ।
ਮੈਂ ਕਿਉਂ ਕਰਾਂ? ਤੁਹਾਡੀ ਮੇਰੀ ਗੱਲ ਹੋਈ ਸੀ ਨਾ, ਤੇ ਐਗਰੀ ਸੀ ਨਾ ਮੇਰੇ ਨਾਲ।
ਤੂੰ ਮੇਰੀ ਗੱਲ ਸੁਣ, ਛੱਡ ਸਾਰਾ ਕੁਛ। ਜੇ ਆਪਾਂ ਇਹਨਾਂ ਨੂੰ ਅੱਡ ਹੋ ਗਏ ਫਿਰ ਕਿਹਨੇ ਕਰਨਾ ਕੰਮ?
ਮੇਡ ਲਵਾਵਾਂਗੀ ਤੇ ਤੁਸੀਂ ਲਵਾ ਕੇ ਦੋਗੇ।
ਹਾਂ, ਸ਼ਾਹ ਆ ਨਾ, ਆਪਾਂ ਮੇਡ ਦਾ ਖਰਚਾ ਵੀ ਦੇ ਦਿਆ ਕਰਾਂਗੇ।
ਸੇਵਕ, ਤੁਸੀਂ ਕਿਹਾ ਸੀ ਮੈਨੂੰ।
ਉਹ ਯਾਰ ਮੇਰੀ ਗੱਲ ਸੁਣ, ਜ਼ਰੂਰੀ ਨਹੀਂ ਹੁੰਦਾ। ਹੁਣ ਵਾਅਦੇ ਤੇ ਤੂੰ ਵੀ ਕਈ ਕੀਤੇ, ਪੂਰੇ ਹੋਏ?
ਕੋਈ ਗੱਲ ਨਹੀਂ, ਉਹ ਟਾਈਮ ਪੈਣ ਤੇ ਪੂਰੇ ਹੋ ਜਾਣਗੇ।
ਇਹ ਵੀ ਟਾਈਮ ਪੈਣ ਤੇ ਪੂਰੇ ਹੋ ਜਾਣਗੇ।
ਬੋਲਣ ਦੀ ਲੋੜ ਨਹੀਂ ਮੇਰੇ ਅੱਗੇ, ਮੈਂ ਹੁਣੇ ਘਰ ਛੱਡ ਕੇ ਚਲੀ ਜਾਵਾਂਗੀ।
ਉਹ ਨਹੀਂ, ਮੇਰੀ ਗੱਲ ਸੁਣ, ਤੂੰ ਘਰ ਕਿਉਂ ਛੱਡਣਾ?
ਹਾਂ,
ਮੈਂ ਭਾਬੀ ਨੂੰ ਕਹਿ ਦਿੰਦਾ, ਕੋਈ ਨਹੀਂ ਕਰ ਲੈਂਦੇ ਕੰਮ।
ਮਤ ਸੋਚੋ ਕਿ ਆਪਣੇ ਘਰਦਿਆਂ ਨੂੰ ਤੁਸੀਂ ਕਹਿ ਵੀ ਸਕੋਗੇ ਕੁਝ ਵੀ।
ਨਹੀਂ,
ਉਹਨਾਂ ਨੂੰ ਪਤਾ ਹੈ ਕਹਿਣਾ ਆਪਣੀ ਪਸੰਦ ਨਾਲ ਲਿਆਇਆ ਨਾ, ਹੁਣ ਤੂੰ ਚੱਲ। ਤੇ ਮੇਰੇ ਘਰ ਦੇ ਉਹ ਵੈਸੇ ਮੇਰੀ ਸਾਰੀ ਸੁਣਦੇ ਨੇ।
ਉਹ ਮਹਾਰਾਜ ਮੇਰੀ ਸੁਣੋ ਗੱਲ, ਗਲਤੀ ਹੋ ਗਈ ਮੇਰੇ ਕੋਲੋਂ, ਮੈਂ ਵੈਸੇ ਬੋਲ ਗਿਆ। ਮੈਂ ਨਾ ਅਸਲ 'ਚ ਫੋਨ ਉਹਦੇ ਉਹਦੇ 'ਚ ਪਰੇਸ਼ਾਨ ਹੋ ਗਿਆ ਥੋੜਾ ਤੁਹਾਡੇ, ਸੋਰੀ ਮੈਂ ਤੁਹਾਨੂੰ ਬੋਲ ਗਿਆ।
ਮੈਨੂੰ ਨਾ ਤੁਹਾਡੀ ਕਿਸੇ ਪਰੇਸ਼ਾਨੀ ਦਾ ਮਤਲਬ ਨਹੀਂ, ਮੈਨੂੰ ਬਸ ਇਹ ਪਤਾ ਵਾ ਕਿ ਸਵੇਰੇ ਮੈਨੂੰ ਚਾਹ ਪਾਣੀ ਚਾਹੀਦਾ ਵਾ, ਮੈਂ ਆਫਿਸ ਚਲ ਜਾਇਆ ਕਰਨਾ, ਮੈਂ ਪਰਸੋਂ ਤੋਂ ਮੇਰੀ ਜੁਆਇਨਿੰਗ ਹੈਗੀ ਹੈ, ਤੇ ਰਾਤੀ ਖਾਣਾ ਬਣਿਆ ਚਾਹੀਦਾ। ਮੈਨੂੰ ਇੱਕ ਮੇਡ ਲਵਾ ਕੇ ਦਿਓ, ਘਰ ਦਾ ਕੰਮ ਮੈਂ ਨਹੀਂ ਕਰਨਾ ਹੈਗਾ। ਔਰ ਆਪਣੀ ਭਾਬੀ ਨੂੰ ਕਹੋ ਮੇਰੇ ਨਾਲ ਤਮੀਜ਼ ਨਾਲ ਗੱਲ ਕਰੇ। ਅਗਰ ਮੇਰੇ ਨਾਲ ਰਹਿਣਾ ਨਾ ਤੇ ਮੇਰੀ ਸੁਣਨੀ ਪੈਣੀ ਹੈ, ਨਹੀਂ ਤੇ ਮੇਰਾ ਕੀ ਹੈ, ਦੇ ਦੇਣਾ ਤਲਾਕ, ਮੈਂ ਆਪਣੇ ਘਰਦਿਆਂ ਨੂੰ ਕਹਿ ਦਾਂਗੀ।
ਉਹ ਯਾਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤਲਾਕ ਤੱਕ ਅੱਗੇ ਉਹ ਗੱਲ ਖੜਨੀ ਹੈ, ਏਡੀ ਲੰਮੀ ਗੱਲ ਨਾ ਕਰੋ। ਮੇਰੀ ਗੱਲ ਸੁਣੋ, ਚਾਹ ਦੀ ਗੱਲ ਹੈ ਨਾ, ਭਾਬੀ ਨਹੀਂ ਬਣਾਉਂਦੇ, ਮੈਂ ਬਣਾ ਦਿਆ ਕਰੂੰ ਸਵੇਰੇ।
ਬਸ ਠੀਕ ਹੈ, ਫਿਰ ਤੁਸੀਂ ਬਣਾਓ।
ਜੇ ਕਵੇਂ ਮੇਡ ਝਾੜੂ ਪੋਚਾ ਕਰ ਲਿਆ ਕਰੂ, ਰਾਤ ਦਾ ਖਾਣਾ ਮੈਂ ਬਣਾ ਲਿਆ ਕਰੂੰ।
ਵੈਰੀ ਗੁੱਡ, ਕਰਨਾ ਤੇ ਪੈਣਾ ਹੀ ਹੈ। ਮਰਜ਼ੀ ਨਾਲ ਵਿਆਹ ਕੀਤਾ ਨਾ, ਚੱਲਣਾ ਤੇ ਪੈਣਾ ਹੀ ਹੈ।
ਹਾਂ ਸਹੀ ਹੈ, ਸਵੇਰੇ ਮੈਂ ਵੀ ਜਦੋਂ ਆਫਿਸ ਜਾਣਾ ਚਾਹ ਤੇਰੇ ਸਰਾਣੇ ਰੱਖ ਜਾ ਕਰੂੰਗਾ।
ਜ਼ਰੂਰ।
ਤੇ ਮੁੜ ਕੇ Office ਤੋਂ ਆ ਕੇ ਫਿਰ ਮੈਂ ਖਾਣਾ ਬਣਾ ਲਿਆ ਕਰੂੰਗਾ।
Thank you. ਹੁਣ ਮੈਂ ਚੱਲਨੀ ਆ, ਮੇਰੇ ਲਈ ਕੌਫੀ ਤੁਸੀਂ ਬਣਾ ਦਿਓ। ਆਈ ਗੱਲ ਸਮਝ?
ਓ ਮੇਰੇ ਰੱਬਾ, ਕਿੱਥੇ ਫਸਾਤਾ ਈ, ਕਿਹੜੀ ਬਲਾ ਪਸੰਦ ਕਰ ਲਈ ਮੈਂ। ਮੈਂ ਇੰਨੀ ਗੱਲ ਕਹਿਣਾ, Love marriage ਨਾ ਕੋਈ ਕਰਾਵੇ, ਅਰੇਂਜ ਹੀ ਕਰਾ ਲੇ ਤੇ ਚੰਗਾ। Love marriage 'ਚ ਬੰਦਾ ਦੁਖੀ ਹੁੰਦਾ ਏ।
ਹਾਂ ਸੇਵਕਾ, ਕਿਹਨੂੰ ਹੱਥ ਜੋੜੀ ਜੰਨਾ ਵਾ?
ਰੱਬ ਨੂੰ ਜੋੜਨ ਡਿਆ ਭਰਾਵਾ।
ਕਿਉਂ, ਕੀ ਗੱਲ ਹੋ ਗਈ ਆ?
ਧੱਕਾ ਹੀ ਹੋਇਆ ਮੇਰੇ ਨਾਲ ਤੇ।
ਕਿਉਂ, ਰੋਟੀ ਪਾਣੀ ਨਹੀਂ ਮਿਲਿਆ Love marriage ਵਾਲੀ ਕੋ?
ਆਪ ਹੀ ਲਾਉਣਾ ਪੈਣਾ ਭਾਬੀ।
ਤਾਂ ਬਸ ਫਿਰ ਠੀਕ ਆ। ਤੈਨੂੰ ਕੌਣ ਕਹਿੰਦਾ Love marriage ਕਰਾ? ਲੱਲਾ ਸਵਾਦ ਹੁਣ Love marriage ਤੇ। ਜਾ ਜਾ ਕੇ ਰੋਟੀ ਪਕਾ, ਨਾਲੇ ਚਾਹ ਚੂ ਬਣਾ ਕੇ ਦੇ ਉਹਨੂੰ। ਕਦੋਂ ਦੀ ਮੇਰੇ ਦੁਆਲੇ ਆਈ, ਚਾਹ ਪੀਣੀ, ਚਾਹ ਪੀਣੀ, ਚਾਹ ਬਣਾ ਦੇ ਉਹਨੂੰ। ਕਿ ਤੈਨੂੰ ਕੋਈ ਹੋਰ ਆਰਡਰ ਦੇ ਗਈ ਆ?
ਤੇ ਭਾਬੀ ਮੇਰੇ ਆਰਡਰ ਛੱਡੋ ਪਰੇ, ਤੁਹਾਨੂੰ ਕੀ ਕਹਿਣਾ ਭਾਬੀ, ਤੁਸੀਂ ਬਣਾ ਦਿਓ ਚਾਹ।
ਕਿਉਂ, ਮੈਂ ਕਿਉਂ ਬਣਾਵਾਂ? ਠੇਕਾ ਲਿਆ ਮੈਂ ਤੁਹਾਡਾ ਸਾਰੀ ਉਮਰ ਦਾ ਹੁਣ?
ਸੇਵਕਾ ਬਣਾ ਲਾ ਚਾਹ ਹੁਣ, ਬਣਾ ਲਾ ਰੋਟੀ, ਕਰਾ ਲਾ Love marriage, ਪਾ ਲਿਆ ਹੀ ਸਿਆਪਾ। ਇਹ ਤੇ ਉਹ ਗੱਲ ਹੋਈ ਓ। ਆਹ ਗੱਲ ਪਾ ਲਿਆ ਮੈਂ ਤਗੜਾ ਹੀ Love marriage ਕਰਾ ਕੇ। ਰੱਬਾ, ਇਹ ਕੀ ਕੀਤਾ ਈ ਮੇਰੇ ਨਾਲ? ਕੀਤਾ ਤੇ ਮੈਂ ਹੀ ਹਾਂ ਸੱਚ, ਪਸੰਦ ਤੇ ਮੇਰੀ ਹੈ। ਹਾਏ ਭਰਾਵਾ, ਧੱਕਾ ਹੀ ਹੋਇਆ ਮੇਰੇ ਨਾਲ। ਬਣਾਵਾਂ ਹੁਣ ਰੋਟੀ, ਚਾਹ ਬਣਾ ਕੇ ਦਵਾਂ ਪਹਿਲਾਂ ਮਹਾਰਾਣੀ, ਪਤਾ ਨਹੀਂ ਹੁਣ ਚੇਤਾ ਭੁੱਲ ਗਿਆ, ਚਾਹ ਕਹੇ ਕਿ ਕੌਫੀ ਕਿਹਾ। ਭੈਣ ਚੋਦ ਬੱਤੀਆਂ ਉਦਾਂ ਹੀ ਚਲਾਈਆਂ ਇਹਨਾਂ ਨੇ, ਬੰਦ ਕਰਦੇ ਅੱਗੇ ਤੇ ਬਿੱਲ ਕਿੰਨਾ ਆ ਗਿਆ। ਸਾਰੀ ਮਿਹਨਤ ਵੀ ਮੈਂ ਕਰਾਂ, ਸਾਰਾ ਕੁਝ ਮੈਂ ਕਰਾਂ, ਐਸ਼ ਕੌਣ ਕਰਨ ਡਿਆ? ਮਾਂ ਪਿਓ ਮੇਰੇ ਐਸ਼ ਕਰਨ ਡਿਆ।
ਮੇਰੀ ਗੱਲ ਸੁਣੋ, ਕੱਲੇ ਗੱਲਾਂ ਕਰੀ ਜਾਣ ਡੇ ਜੇ?
ਤੇ ਕਿੰਨਾ ਕਰਾਂ ਹੋਰ?
ਉਹ ਪਾਣੀ ਧਾਣੀ ਲੈ ਕੇ ਆਵਾਂ?
ਰਹਿਣ ਦੇ ਪਾਣੀ, ਮੈਨੂੰ ਲੰਘਣਾ ਯਾਰ।
ਚੌਵੀ ਘੰਟੇ ਤੁਸੀਂ ਪਸੀਨੋ ਪਸੀਨੀ ਹੋਏ ਰਹਿੰਦੇ ਜੇ, ਕੱਲੇ ਹੀ ਬੋਲਦੇ ਰਹਿੰਦੇ ਜੇ। ਕੀ ਬੋਲਣ ਡੇ ਜੇ? ਕਾਹਦੀ ਪਰੇਸ਼ਾਨੀ ਆ ਹੁਣ?
ਮੇਰੀ ਕੱਲਾ ਕਿਉਂ ਨਾ ਬੋਲਾਂ ਮੈਂ? ਸਾਰੀ ਮਿਹਨਤ ਮੈਂ ਕਰਨ ਡਿਆ, ਸਾਰਾ ਕੁਝ ਮੈਂ ਕਰਨ ਡਿਆ, ਖਪਣ ਮੈਂ ਡਿਆ, ਆਨੰਦ ਉਹ ਲੈਣ ਡਿਆ, ਮੌਜਾਂ ਉਹ ਕਰਨ ਡਿਆ।
ਮੇਰੀ ਗੱਲ ਸੁਣੋ, ਤੁਹਾਡਾ ਛੋਟਾ ਭਰਾ ਆ, ਉਹਨੇ ਵੀ ਤੇ ਕੰਮ ਉਹਦਾ ਸਟੈਂਡ ਹੋ ਹੀ ਜਾਣਾ, ਡਿਆ ਹੈ ਨਾ ਯਤਨ ਕਰਨ। ਜੇ ਵੱਡੇ ਸਿਰ ਤੇ ਥੋੜੀ ਐਸ਼ ਕਰਨ ਹੀ ਡਿਆ ਵਾ ਤੇ ਇਹਦੇ ਚ ਕਾਹਦਾ ਹਰਜ ਆ?
ਵੱਡੇ ਸਿਰ ਤੇ ਐਸ਼ ਏਦਾਂ ਨਹੀਂ ਹੁੰਦੀ। ਜਦੋਂ ਮੈਂ ਕਿਹਾ ਸੀ ਵੀ ਮੇਰੇ ਨਾਲ ਕੰਮ ਤੇ ਚੱਲ, ਉਦੋਂ ਗਏ ਆ? ਮੇਰਾ ਦੱਸਾਂ ਕੀ ਇਰਾਦਾ ਬਣ ਡਿਆ, ਆਪਾਂ ਅੱਡ ਹੋ ਜਾਈਏ।
ਮੇਰੀ ਗੱਲ ਸੁਣੋ, ਸੌਦਾ ਲਿਆਉਣ ਵਾਲਾ ਵਾ, ਮੈਂ ਲਿਖਿਆ ਵਾ ਤੇ ਲੈ ਕੇ ਆਓ ਸ਼ਾਮ ਤੱਕ। ਦਾਲਾਂ ਦੂਲਾਂ, ਹਲਦੀ, ਲੂਣ ਕੁਛ ਨਹੀਂ ਜੇ ਹੈਗਾ। ਦੂਜੀ ਗੱਲ, ਸਬਜ਼ੀਆਂ ਕੋਈ ਨਹੀਂ ਹੈਗੀਆਂ, ਸ਼ਿਮਲਾ ਮਿਰਚ, ਬੈਂਗਣ ਤੇ ਇੱਕ ਆਪਣਾ ਉਹ ਅ, ਸਸਤੀ ਹੋਈ ਆ ਗੋਭੀ ਵੀ ਸਹੀ ਆ, ਰੇਟ ਸਹੀ ਆ, ਤੇ ਕੱਦੂ ਵਗੈਰਾ ਇਹੋ ਜਿਹੀਆਂ ਚੀਜ਼ਾਂ ਲੈ ਆਇਓ। ਤੇ ਮੈਂ ਇੱਕ ਦਿਨ ਜਿੱਦਾਂ ਛੋਲੇ ਬਣਾ ਲਏ, ਦਾਲ ਬਣਾ ਲਈ, ਇੱਕ ਦਿਨ ਸਬਜ਼ੀ ਬਣਾ ਲਈ, ਏਦਾਂ ਡਿਵਾਈਡ ਕਰਕੇ ਬਣਾਵਾਂਗੀ ਤੇ ਆਪਣੇ ਨਾ ਦਸ ਕੁ ਦਿਨ ਲੰਘ ਜਾਣਗੇ। ਚਾਰ ਪੰਜ ਸਬਜ਼ੀਆਂ ਲੈ ਆਓ। ਤੇ ਦੂਜਾ ਮੈਂ ਤੁਹਾਨੂੰ ਕਹਿਣਾ ਸੀ ਕਿ ਬਿੱਲ ਇਸ ਵਾਰ ਕਾਫੀ ਆ ਗਿਆ ਹੈ ਤੇ ਵੇਖ ਲਓ ਜੇ ਦੋ ਵਾਰੀ ਤਾਰ ਤਾਰਿਆ ਜਾਂਦਾ ਤੇ ਤਾਂ, ਤੇ ਜੇ ਇੱਕ ਵਾਰੀ ਤਾਰਨਾ ਤੇ ਤੁਹਾਡੀ ਕਪੈਸਿਟੀ ਆ। ਮੈਂ ਮੰਮੀ ਪਾਪਾ ਨੂੰ ਦੱਸਿਆ ਸੀ, ਉਹ ਕਹਿੰਦੇ ਸੇਵਕ ਨੂੰ ਦੇ ਦੇ।
ਮੇਰੀ ਗੱਲ ਸੁਣ, ਸਾਰਾ ਸਿਆਪਾ ਤੇ ਮੇਰੇ ਗਲ ਹੀ ਪੈਣ ਡਿਆ।
ਜਿਹੜੀ ਗੱਲ ਨਹੀਂ ਸੇਵਕ ਨੂੰ ਕਰਦਾ, ਸੇਵ ਸੇਵਕ ਸ਼ਾਹ ਲੱਗਾ ਯਾਰ ਰਾਜਾ। ਕੱਲਾ ਮੈਂ ਕਿਉਂ ਸਿਆਪਾ ਚੁੱਕਾ ਇਹਨਾਂ ਦਾ? ਮੈਂ ਕੋ ਖਪਾ?
ਕੀ ਮਤਲਬ ਤੁਹਾਡਾ ਜੀ?
ਯਾਰ ਇੰਨਾ ਬਿੱਲ ਆ ਗਿਆ, ਮੈਂ ਕੱਲਾ ਬਿੱਲ ਦਵਾਂ? ਬੱਤੀ ਤੇ ਸਾਰੇ ਫੂਕਦੇ ਰਲ ਕੇ ਆ। ਹੁਣ ਵੀ ਆ ਖਾਲੀ ਜਗਣ ਡਿਆ ਏਸੀ, ਉਹ ਚੱਲਣ ਡਿਆ ਏਸੀ, ਕਮਰੇ 'ਚ ਕੋਈ ਨਹੀਂ ਬੈਠਾ।
ਮੇਰੀ ਗੱਲ ਸੁਣੋ ਜੀ, ਇੱਕ ਗੱਲ ਕਵਾਂ, ਜੋ ਸੋਚ ਤੁਸੀਂ ਰੱਖ ਕੇ ਚੱਲਣ ਡੇ ਹੋ ਨਾ, ਉਹ ਮੈਨੂੰ ਸਹੀ ਨਹੀਂ ਲੱਗਣ ਡਈ। ਜ਼ਿਆਦਾਤਰ ਇਹ ਸੋਚ ਜਨਾਨੀਆਂ ਦੀ ਹੁੰਦੀ ਆ ਤੇ ਮੈਂ ਮੈਂ ਇਹੋ ਜਿਹਾ ਕੁਝ ਨਹੀਂ ਸੋਚਦੀ। ਵੇਖੋ, ਆਪਾਂ ਦੋਵੇਂ ਜੀ ਘਰ 'ਚ ਵੱਡੇ ਆ ਤੇ ਜੇ ਅਸੀਂ ਸਿਆਣਪ ਨਾਲ ਘਰ ਨਹੀਂ ਨਾ ਚਲਾਵਾਂਗੇ ਤੇ ਇਹ ਘਰ ਕਦੀ ਨਹੀਂ ਚੱਲੇਗਾ। ਛੋਟੀ ਛੋਟੀ ਤੇ ਬਿਲਕੁਲ ਨਾਦਾਨ ਆ, ਉਹ ਅਜੇ ਕੱਲ ਵਿਆਹੀ ਆਈ ਆ, ਉਹਨੂੰ ਖਰਚਿਆਂ ਖੁਰਚਿਆਂ ਦਾ ਕੁਝ ਪਤਾ ਨਹੀਂ ਹੈਗਾ। ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਜੀ। ਦੂਜੀ ਗੱਲ, ਜੇ ਸੌਦਾ ਪੱਤਾ, ਬਿੱਲ, ਸਬਜ਼ੀਆਂ ਇਹਨਾਂ ਤੋਂ ਤੰਗ ਹੋ ਕੇ ਤੁਸੀਂ ਮਾਂ ਪਿਓ ਨੂੰ ਕਿਹਾ ਨਾ ਕਿ ਮੈਨੂੰ ਅੱਡ ਕਰ ਦੋ, ਤੇ ਉਹਨਾਂ ਨੇ ਕਹਿਣਾ ਜਨਾਨੀ ਭੜਕਾਉਂਦੀ ਹੋਣੀ ਆ, ਜਦ ਕਿ ਜਨਾਨੀ 'ਚ ਇਹੋ ਜਿਹੀ ਗੱਲ ਹੀ ਨਹੀਂ ਹੈਗੀ। ਨਾਲੇ ਮੈਂ ਨਹੀਂ ਚਾਹੁੰਦੀ ਜੀ ਕਿ ਅਸੀਂ ਇਕੱਲੇ ਰਹੀਏ, ਆਪਣਾ ਵੱਖਰਾ ਸੌਦਾ ਲਿਆਈਏ, ਵੱਖਰੀਆਂ ਸਬਜ਼ੀਆਂ ਲਿਆ ਕੇ ਬਣਾਈਏ ਤੇ ਮੈਂ ਘਰ ਨੂੰ ਅਲੱਗ ਕਰਾਂ। ਮੈਂ ਤੇ ਵੱਡੀ ਆ, ਘਰ ਨੂੰ ਜੋੜ ਕੇ ਰੱਖਣਾ ਚਾਹੁੰਦੀ ਆ। ਉਹ ਤੇ ਅਜੇ ਕੱਲ ਆਈ ਆ, ਸਗਨ ਵੀ ਨਹੀਂ ਲੱਥੇ ਉਹਦੇ।
ਹੂੰ
ਮੈਂ ਚਾਹੁੰਦੀ ਹਾਂ ਉਹ ਮੇਰੇ ਸਿਰ ਤੇ ਐਸ਼ ਕਰੇ, ਜਿੱਦਾਂ ਛੋਟਾ ਤੁਹਾਡੇ ਸਿਰ ਤੇ ਐਸ਼ ਕਰਨ ਡਿਆ ਹੈ।
ਹਾਂ।
ਮੈਂ ਨਾਲੇ ਮੈਂ ਇਹ ਸੋਚਦੀ ਆ ਕਿ ਜੋ ਵੀ ਖਰਚਾ ਤੁਸੀਂ ਕਰਨ ਡੇ ਹੋ, ਉਹ ਸਾਂਝੇ ਘਰ 'ਚੋਂ ਹੋ ਰਿਹਾ ਹੈ। ਜੇ ਤੁਹਾਨੂੰ ਕੁਛ ਵੰਡ ਕੇ ਦਿੱਤਾ ਗਿਆ ਜਾਂ ਤੁਹਾਡੇ ਹੱਥ ਆ, ਉਹ ਮੰਮੀ ਪਾਪਾ ਦਾ ਤੇ ਹੈਗਾ ਹੈ, ਅਸੀਂ ਕਿਹੜਾ ਕੋਲੋਂ ਕਰਦੇ ਪਏ ਆ? ਇਹ ਤੇ ਜੱਗ ਦੀ ਸੋਭਾ ਹੈ ਜੀ।
ਆ ਮੇਰੀ ਸੁਣ ਗੱਲ, ਤੇ ਤੇਰੀ ਸੋਚ ਆ ਕੀ ਆ? ਸਬਜ਼ੀਆਂ ਸੁਬਜ਼ੀਆਂ ਦੇ ਖਰਚੇ ਖਰਚੇ ਹੋਰ ਬੜੇ ਆ, ਸਾਰੇ ਮੇਰੇ ਸਿਰੋਂ ਹੋਣ ਡੇ ਆ। ਅੱਡ ਹੋਣਾ ਹੀ ਹੁਣ ਮੈਂ ਨਿਕਲ ਦੱਸਤੀ, ਅਕਲ ਇਹਨਾਂ ਨੂੰ ਉਦੋਂ ਆਉਣੀ ਆ। ਜਿਹੜਾ ਉਹ ਵਿਹਲਾ ਬੈਠਾ ਹੈ ਨਾ ਘਰੇ ਏਸੀ ਥੱਲੇ ਬਹਿ ਕੇ, ਕਦੀ ਫੋਨ ਚਲਾ ਲਿਆ, ਟੀਵੀ ਚਲਾ ਲਿਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਉਹਨੂੰ ਵਿਆਹ ਕਿਹੜੇ ਹਿਸਾਬ ਨਾਲ ਕਰਤਾ ਉਹਦਾ ਤੁਸੀਂ।
ਮੇਰੀ
ਉਦੋਂ ਤੇ ਜ਼ੋਰ ਪਾਏਗਾ ਤੇ ਵਿਆਹ ਕਰ ਦੋ ਉਹਦਾ ਵਿਆਹ ਕਰ। ਉਹ ਵਿਹਲੇ ਨੂੰ ਕੁੜੀ ਕਿੰਨੇ ਦੇਤੀ?
ਜ- ਇੱਕ ਮਿੰਟ, ਜਦੋਂ ਮੈਂ ਵਿਆਹੀ ਆਈ ਸੀ, ਤੁਸੀਂ ਕਿੰਨਾ ਕੁ ਕੰਮ ਕਰਦੇ ਸੀ?
ਸਿਆਪਾ ਮੇਰੇ ਗਲ ਪਿਆ।
ਹੌਲੀ ਹੌਲੀ ਕਰਨ ਲੱਗੇ ਹੋ ਨਾ ਤੁਸੀਂ ਵੀ ਆਪਣਾ। ਜਦ ਮੈਂ ਤੁਹਾਨੂੰ ਘਰ 'ਚ ਕਿਹਾ ਕਿ ਆਹ ਚੀਜ਼ ਚਾਹੀਦੀ ਆ, ਉਹ ਚਾਹੀਦੀ ਆ, ਮੈਂ ਪੇਕੇ ਜਾਣਾ, ਮੈਨੂੰ ਖਰਚਾ ਚਾਹੀਦਾ, ਤੁਸੀਂ ਹੌਲੀ ਹੌਲੀ ਚੀਜ਼ਾਂ ਨੂੰ ਆਪਣੇ ਹੱਥ ਲੈਣਾ ਸ਼ੁਰੂ ਕਰਤਾ। ਇਸੇ ਤਰ੍ਹਾਂ ਹੁਣ ਉਹ ਆਈ ਹੈ ਨਾ, ਉਹ ਵੀ ਹੌਲੀ ਹੌਲੀ ਜਦੋਂ ਆਪਣੇ ਹਸਬੰਡ ਕੋ ਖਰਚਾ ਮੰਗੂਗੀ ਨਾ, ਉਹ ਚੀਜ਼ਾਂ ਨੂੰ ਹੱਥ 'ਚ ਲੈਣਾ ਸ਼ੁਰੂ ਕਰੇਗਾ, ਹੌਲੀ ਹੌਲੀ ਘਰ ਚਲਾਉਣਾ ਸ਼ੁਰੂ ਕਰੇਗਾ, ਮਿਹਨਤ ਕਰਨੀ ਸ਼ੁਰੂ ਕਰੇਗਾ। ਥੋੜਾ ਜਿਹਾ ਹੌਸਲਾ ਬਣਾ ਕੇ ਰੱਖੀਦਾ ਹੈ। ਨਾਲੇ ਤੁਹਾਡੇ ਸਿਰ ਤੇ ਜੇ ਚਾਰ ਦਿਨ ਐਸ਼ ਕਰ ਵੀ ਲਊਗਾ ਤੇ ਕੀ ਹੋ ਜਾਊਗਾ? ਮੈਂ ਵੀ ਤੇ ਹੈਗੀ ਆ ਨਾ, ਵੇਖੋ, ਮੈਂ ਵੀ ਤੇ ਐਡਜਸਟ ਕਰਨੀ ਡਈ ਆ। ਤੁਹਾਡੇ ਸਾਹਮਣੇ ਭਾਂਡੇ ਉਹਨੂੰ ਮੈਂ ਨਹੀਂ ਕਦੀ ਮਾਂਜਣ ਦਿੱਤੇ, ਪੋਚਾ ਉਹਨੇ ਨਹੀਂ ਕਦੀ ਲਾਇਆ, ਠੀਕ ਹੈ, ਬਾਹਰ ਦਾ ਕੰਮ ਉਹਨੇ ਨਹੀਂ ਕਦੀ ਕੀਤਾ, ਸਾਂਭਿਆ ਨਾ ਮੈਂ ਸਾਰਾ। ਤੇ ਜੇ ਤੁਸੀਂ ਥੋੜਾ ਚਿਰ ਕਰ ਲੋਗੇ ਤੇ ਇਹਦੇ 'ਚ ਕੀ ਆ?
ਹੂੰ ਤੇ ਇਹੋ ਤੇ ਗੱਲ ਹੈ, ਭੂਏ ਚੜਾਉਣ ਵਾਲੀ ਤੇ ਤੂੰ ਆ ਉਹਨਾਂ ਨੂੰ। ਤੂੰ ਲਾ ਉਹਨਾਂ ਨੂੰ ਕੰਮ ਤਾਂ ਬਹਿ ਥੋੜਾ ਚਿਰ ਆਪ ਬਹਿ ਕੇ ਵੇਖੀ, ਕੰਮ ਕਰਨਗੇ ਤੇ ਮੇਰਾ ਨਾਂ ਵਟਾ ਦੀ, ਕੁਝ ਨਹੀਂ ਕਰਨਾ ਉਹਨਾਂ।
ਨਾ ਜੀ, ਆ ਮੈਨੂੰ ਤੁਹਾਡੀ ਥਿੰਕਿੰਗ ਚੰਗੀ ਨਹੀਂ ਲੱਗਦੀ। ਮੈਂ ਸੋਚਦੀ ਜਿਵੇਂ ਮੈਂ ਸੋਚਦੀ ਆ ਨਾ, ਉਦਾਂ ਹੀ ਤੁਸੀਂ ਸੋਚੋ, ਮੇਰੇ ਨਾਲ ਸਾਮਾ ਘਰ ਚਲਾਓ।
ਕੀ ਕਰਾਂ ਯਾਰ, ਮੈਨੂੰ ਤਾਂ ਕੋਈ ਨਹੀਂ ਸਮਝ ਲੱਗਣ ਦੀ।
ਐਵੇਂ ਨਾ ਇਦਾਂ ਕਰਿਆ ਕਰੋ। ਲਓ।
ਕੀ ਗੱਲ ਹੋ ਗਈ ਦੀਦੀ? ਕੀ ਬਹਿਸ ਹੁੰਦੇ ਜੇ ਭਾਜੀ ਦੇ ਨਾਲ?
ਹੂੰ ਬੈਸਾ ਨਾ ਤੇ ਹੋਰ ਕੀ ਕਰਾਂ?
ਉਹ ਜਿਹੜਾ ਜੁੜਵਾ ਹੈ ਮੇਰਾ ਭਰਾ, ਉਹਨੂੰ ਕੋਈ ਕੰਮ ਕਰ ਤੇ ਕਹੋ ਵੀ ਜਾਵੇ, ਮੇਰੀ ਤੇ ਸੁਣਦਾ ਨਹੀਂ ਆ।
ਕਰਨ ਤੇ ਦਿਆ ਉਹ ਕੰਮ।
ਕੀ ਕਰਨ ਡਿਆ?
ਵੋਟੀ ਵਾਸਤੇ ਚਾਹ ਬਣਾਉਣ ਦਿਆ ਰਸੋਈ 'ਚ।
ਇਹ Love marriage ਦਾ ਨਤੀਜਾ ਹੈ।
ਲਓ। ਆ ਵੀ ਤੇ ਕੰਮ ਹੀ ਆ। ਦੱਸੋ, ਅਗਲਾ ਚਾਹ ਬਣਾਊਗਾ ਤੇ ਪੈ ਪੀਣਗੇ ਦੋਵੇਂ ਜੀ ਬਹਿ ਕੇ।
ਕਿੱਡਾ ਵੱਡਾ ਕੰਮ ਹੈ।
ਉਹਦਾ ਮੈਂ ਨਾ ਇੱਕ ਚੀਜ਼ ਵੇਖੀ ਆ, ਉਹ love marriage ਦਾ ਨਤੀਜਾ ਵੇਖ ਹੀ ਲਿਆ, ਉਹ ਚਾਹ ਬਣਾਉਂਦਾ। ਇੱਕ ਮੇਰੇ ਵਾਲੀ ਆ, ਮੈਨੂੰ ਸਮਝਾਉਣ ਡਈ ਆ ਤੇ ਮੈਨੂੰ ਫੇਰ ਨਹੀਂ ਸਮਝ ਲੱਗਣ ਡਈ।
ਕਿੰਨੀ ਚੰਗੀ ਨਾ ਵੇ, ਹੱਥੀ ਵਿਆਹ ਕੇ ਲਿਆਂਦੀ ਸੀ ਨਾ, ਤੇ ਵੇਲਾ ਤੈਨੂੰ ਸਮਝਾਉਣ ਡਈ ਆ। ਅਸੀਂ ਦੋਵਾਂ ਭੈਣਾਂ ਨੇ ਘਰ ਜੋੜ ਕੇ ਰੱਖਿਆ ਤੇ ਉਹ ਜਿਹੜੀ ਤੀਜੀ ਵਿੱਚ ਆ ਗਈ ਆ, ਉਹ ਘਰ ਨੂੰ ਤੋੜਨ ਨੂੰ ਫਿਰਦੀ ਆ। ਉਹ ਕਹਿੰਦੀ ਆ ਵੀ ਮੈਂ ਤੇ ਨੌਕਰੀ ਤੇ ਜਾਨੀ ਆ ਤੇ ਮੈਂ ਕੋਈ ਕੰਮ ਨਹੀਂ ਕਰਨਾ। ਦੀਦੀ ਹੁਣੇ ਮੇਰੇ ਨਾਲ ਪਹਿਲੇ ਅੱਡਾ ਲਾ ਕੇ ਹਟੀ, ਮੁੜ ਕੇ ਜਾ ਕੇ ਆਪਣੇ ਘਰ ਲੈਣਾ ਅੱਡਾ ਲਾ ਕੇ ਹਟੀ ਆ।
ਹੂੰ ਹੂੰ
ਗੁਰਜੀਤ, ਇਹੋ ਚੀਜ਼ਾਂ ਤੈਨੂੰ ਮੈਂ ਸਮਝਾਉਣ ਡਈ ਆ ਕਿ ਵੇਖ, ਅਸੀਂ ਨਾ ਵੱਡੇ ਅਹੁਦੇ ਤੇ ਖਲੋਤੇ ਆ, ਜੇ ਅਸੀਂ ਸਿਆਣੇ ਬਣ ਕੇ ਚੱਲਾਂਗੇ ਨਾ ਤੇ ਫੇਰ ਹੀ ਘਰ ਚੱਲੇਗਾ। ਜੇ ਅਸੀਂ ਜਿੱਦਾਂ ਰਿਸਾ ਕਰਨ ਲੱਗ ਪਏ ਨਾ ਤੇ ਖਰਚੇ ਸੁਣਾਉਣ ਲੱਗ ਪਏ ਤੇ ਬਸ ਅਸੀਂ ਅੱਜ ਹੀ ਅੱਡ ਹੋ ਜਾਂਗੇ। ਇਸ ਕਰਕੇ ਇਹ ਸਾਡੇ ਹੱਥ ਹੈ ਸਾਰਾ ਕੁਝ। ਵੇਖ, ਉਹ ਵੀ ਤੇ ਸਾਡੀ ਹੈਲਪ ਕਰਨ ਨੂੰ ਤਿਆਰ ਆ ਨਾ, ਜਦ ਉਹ ਵੀ ਅੰਡਰਸਟੈਂਡ ਕਰਨ ਡੇ ਆ ਤੇ ਆਪਾਂ ਕਿਉਂ ਨਾ ਕਰੀਏ? ਰਹੀ ਗੱਲ ਛੋਟਿਆਂ ਦੀ, ਉਹ ਵੀ ਹੌਲੀ ਹੌਲੀ ਸਮਝ ਜਾਣਗੇ।
ਗੱਲ ਤੇ ਤੇਰੀ ਸਹੀ ਹੈ।
ਪਰ ਇਹ ਕਿ ਉਹਨਾਂ ਨੂੰ ਸਮਝਦਾ ਥੋੜਾ ਟਾਈਮ ਲੱਗਣਾ, love marriage ਕਰਾਈ ਆ ਨਾ।
ਉਹ ਮੈਨੂੰ ਜੇ ਆਪਦਾ ਟਾਈਮ ਖਵਾ ਸਵਾਹ ਲੱਗਣਾ, ਉਹਨੇ ਅੱਡ ਹੋ ਕੇ ਬਹਿ ਜਾਣਾ ਜਿੱਦਾਂ ਦੇ ਲੱਛਣ ਹੈ।
ਨਹੀਂ ਹੁੰਦੀ ਅੱਡ। ਨਾਲੇ ਮੰਮੀ ਪਾਪਾ ਨੇ ਵੀ ਤੇ ਸਾਰਾ ਕੁਝ ਤੁਹਾਡੇ ਹੱਥ ਦਿੱਤਾ ਹੈ ਨਾ।
ਹੁਣ ਮੇਰੀ ਉਹ ਤੇ ਆਈ, ਮੈਨੂੰ ਤੇ ਅਕਲ ਆ ਗਈ। ਮੈਂ ਤੇ ਅੱਡ ਹੋਣ ਬਾਰੇ ਹੁਣ ਸੋਚਣਾ ਨਹੀਂ, ਜਿੱਦਾਂ ਦੀਆਂ ਤੂੰ ਗੱਲਾਂ ਕਰਤੀਆਂ। ਇਹ ਗੱਲ ਸਹੀ ਆ, ਜਿਹੜੀ arrange marriage ਚ ਲਿਆਂਦੀ ਜਾਂਦੀ ਹੁੰਦੀ ਆ ਨਾ, ਉਹ ਸਮਝਦਾਰ ਹੁੰਦੀ ਆ, ਤੇ ਜਿਹੜੀ love marriage ਹੁੰਦੀ ਆ, ਉਹ ਦੇਖ ਨਹੀਂ ਡਿਆ ਚਾਹ ਬਣਾਉਣ ਡਿਆ। ਉਹ ਤਾਂ ਸਹੀ ਆ, ਮੈਨੂੰ ਤਾਂ ਸਮਝ ਆ ਗਈ ਆ, ਉਹਨਾਂ ਨੂੰ ਪਤਾ ਨਹੀਂ ਕਦੋਂ ਆਉਣੀ।
ਮੇਰੀ ਗੱਲ ਸੁਣੋ ਜੀ, ਜੇ ਅਸੀਂ ਇਹ ਚੀਜ਼ਾਂ ਸੋਚਾਂਗੇ ਨਾ, ਜਿੰਨਾ ਹੱਥ ਮੰਮਾ ਪਾਪਾ ਨੇ ਸਾਰਾ ਕੁਝ ਫੜਾਇਆ ਹੈ, ਜਿਹੜੇ ਘਰ ਚਲਾਉਣ ਡਏ ਆ, ਤੇ ਘਰ ਇੱਕ ਮਿੰਟ ਵੀ ਇਕੱਠਾ ਨਹੀਂ ਰਹੇਗਾ। ਜੇ ਇੱਕ ਜਣਾ ਚਾਹੁੰਦਾ ਹੈ ਨਾ ਕਿ ਮੈਂ ਅੱਡ ਹੋਣਾ ਵਾ, ਤੇ ਉਹਦੀ ਸਗੋਂ ਸਪੋਰਟ ਨਾ ਕਰੋ, ਉਹਨੂੰ ਮੌਕਾ ਨਾ ਦਿਓ ਅੱਡ ਹੋਣ ਦਾ। ਉਹਦੇ ਸਾਹਮਣੇ ਇਦਾਂ ਦੇ ਬਣ ਕੇ ਰਹੋ ਕਿ ਉਹ ਮਜਬੂਰ ਹੋ ਜੇ ਤੁਹਾਨੂੰ ਸੋਚਣ ਸਮਝ ਲਈ, ਤੁਹਾਡੇ ਵੱਲ ਵੇਖ ਕੇ ਚੱਲਣ ਵਾਸਤੇ। ਅੱਡ ਹੋਣਾ ਤੇ ਬਹੁਤ ਸੌਖਾ ਵਾ, ਕੋਈ ਇਕੱਠੇ ਰਹਿ ਕੇ ਵਿਖਾਵੇ ਤੇ ਇੱਕੋ ਥਾਲੀ 'ਚ ਰੋਟੀ ਖਾ ਕੇ ਵਿਖਾਵੇ।
ਸਹੀ ਗੱਲ।
ਅੱਡ ਹੋਣ ਦੀ ਕਿਹੜੀ ਗੱਲ ਆ, ਉਹ ਤੇ ਮਿੰਟਾਂ ਸਕਿੰਟਾਂ 'ਚ ਜਨਾਨੀਆਂ ਭਾਂਡੇ ਅੱਡ ਕਰ ਲੈਂਦੀਆਂ।
ਮੈਂ ਦੱਸਦਾ ਨਾ, ਅੱਡ ਹੁੰਦੇ ਆ, ਚੱਲ ਕਈ ਬੰਦੇ ਹੁੰਦੇ ਆ ਅੱਡ ਹੋ ਜਾਂਦੇ ਆ, ਉਹਨਾਂ ਨੂੰ ਸਮਝਾਉਣ ਵੀ ਉਹ ਸਮਝਦੇ ਨਹੀਂ ਆ। ਹੁਣ ਤੂੰ ਮੰਨ ਲਾ ਮੈਨੂੰ ਸਮਝਾਇਆ, ਮੈਨੂੰ ਸਮਝ ਆ ਗਈ ਨਾ ਵੀ ਅੱਡ ਨਹੀਂ ਹੋਣਾ, ਆਪਾਂ ਇਕੱਠੇ ਰਲ ਮਿਲ ਕੇ ਰਹਿਣਾ, ਖਰਚਾ ਕਰਾਂਗੇ। ਕਈ ਇਦਾਂ ਦੇ ਹੁੰਦੇ ਆ, ਬਸ ਜੀ ਲੈ ਆਪਣੀਆਂ ਮਾਰਨ ਦਾ ਛੱਡੋ ਪਰੇ, ਅਸੀਂ ਅੱਡ ਹੋ ਕੇ ਦਫਾ ਕਰੀਏ ਕੰਮ, ਅੱਡ ਹੋ ਕੇ ਦਫਾ ਕਰੀਏ। ਉਹਦਾ ਹਾਲਾਤ ਇਹ ਹੋ ਜਾਣੇ ਆ, ਉਹਨੇ ਧਮਕੀਆਂ ਦੇਣੀਆਂ, ਵੇਖੀ ਉਹਨੂੰ ਤਲਾਕ ਦੀਆਂ, ਜੇ ਤੂੰ ਅੱਡ ਨਾ ਹੋਇਆ ਮੈਂ ਤਲਾਕ ਦੇ ਦੇਣਾ। ਉਹਨੇ ਡਰਦੇ ਨੇ ਸਾਡੇ ਤੋਂ ਅੱਡ ਹੋ ਜਾਣਾ, ਮੁੜ ਕੇ ਭੁੱਖੇ ਮਰਨਾ ਹੀ ਇਹਨਾਂ ਨੇ।
ਵੈਸੇ ਚੰਗੀਆਂ ਰਹਿੰਦੀਆਂ ਇਹੋ ਜਿਹੀਆਂ ਜਨਾਨੀਆਂ, ਚੰਗੀਆਂ ਰਹਿੰਦੀਆਂ ਜਿਹੜੀਆਂ ਧਮਕੀਆਂ ਦਿੰਦੀਆਂ। ਹਾਂ, ਮੇਰੇ ਵਰਗੀਆਂ ਤਾਂ ਸਮਝਾਉਂਦੀਆਂ ਹੀ ਮਰ ਜਾਂਦੀਆਂ। ਫਿਰ ਵੀ ਪਤਾ ਨਹੀਂ।
ਤੂੰ ਧਮਕੀ ਦੇ ਹਾਂ, ਤੈਨੂੰ ਮੈਂ ਦੱਸਦਾ।
ਤੁਹਾਨੂੰ ਜਾਣ ਹੀ ਨਹੀਂ ਦੇਣਾ ਸੀ ਕਿਤੇ, ਤੁਸੀਂ ਚੱਲ ਗਏ ਤਾਂ ਸਾਡਾ ਧਿਆਨ ਕਿੰਨੇ ਰੱਖਣਾ ਵਾ?
ਜਾਣ ਮੇਰੀ ਗੱਲ ਸੁਣੋ, ਅ-
ਦੀਦੀ, ਮੇਰਾ ਦਿਲ ਹੀ ਨਹੀਂ ਲੱਗਣਾ ਤੁਹਾਡੇ ਸਾਰਿਆਂ ਬਿਨਾਂ, ਮੈਂ ਹੈਗੀ ਏਦਾਂ ਦੀ ਹਾਂ।
ਇਹ ਤੇ ਹੈ ਵਾ, ਪਰ ਉਹ ਹੈਗੀ ਜੇ ਏਦਾਂ ਦੀ, ਉਹਨੇ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਗੱਲ ਤੋਂ ਲੜਾਈ ਪਾ ਲੈਣੀ ਆ।
ਉਹ ਤੁਸੀਂ ਮੇਰੀ ਗੱਲ ਸੁਣੋ, ਦਿਲ ਦੀ ਗੱਲ ਛੱਡੋ।
ਅਸੀਂ ਵੱਲੋਂ ਇੱਕ ਦੂਜੇ ਨੂੰ ਸਮਝਣ ਲੱਗ ਪਏ, ਠੀਕ ਆ। ਇਹਨੇ ਮੈਨੂੰ ਕੋਈ ਗੱਲ ਕਹੀ, ਮੈਂ ਸਮਝਣਾ, ਮੈਂ ਇਹਨੂੰ ਕੋਈ ਗੱਲ ਕਹੀ, ਇਹਨੇ ਸਮਝਣਾ। ਕਿਉਂ?
ਹਾਂ।
ਕਿਉਂਕਿ ਅਸੀਂ ਚਾਰ ਪਰਿਵਾਰ ਦੇ ਵਿੱਚ ਵਿਆਹ ਕੇ ਇੱਥੇ ਲਿਆਂਦੀ ਆ, ਉਹਨੂੰ ਵੀ ਪਤਾ ਵੀ ਸਾਡੀ ਇੱਜ਼ਤ ਦਾ ਸਵਾਲ ਆ।
ਇੱਜ਼ਤ ਦਾ ਸਵਾਲ, ਸਹੀ ਗੱਲ ਆ।
ਉਹ ਜਿਹੜੀ ਉਹ ਕੋਰਟ ਮੈਰਿਜ ਰਾਹੀਂ ਹੋਈ।
ਹਾਂ, ਉਹਨੂੰ ਬਸ ਇੰਨਾ ਪਤਾ ਵਾ ਕਿ ਮੈਂ ਟੋਟ ਪੱਕੇ ਨਾ ਹੀ ਅਰਮਾਨ ਨਾਲ ਬਸ ਜੌਬ ਕਰਦੀ ਆ। ਬਸ ਇੱਕ ਜੌਬ ਦਾ ਬੜਾ ਉਹਨੂੰ, ਮੈਂ ਤੇ ਜੌਬ ਕਰਦੀ, ਕਹਿੰਦੀ ਮੈਂ ਤੇ ਨਹੀਂ ਕੰਮ ਕਰ ਸਕਦੀ। ਮੈਂ ਕਿਹਾ ਇਹੀ ਨਹੀਂ ਪੜੀਆਂ ਕਿਤੇ।
ਚਲੋ ਬਸ ਕਰੋ, ਇੰਨੀ ਵੀ ਬੇਇੱਜ਼ਤੀ ਨਾ ਕਰੋ Love marriage ਵਾਲੀਆਂ ਦੀ। ਮੈਨੂੰ ਅਕਲ ਆ ਗਈ ਹੈ ਕਿ ਸਹੀ ਗੱਲ ਹੈਗੀ ਹੈ।
ਆ ਗਈ ਆ, ਟਾਈਮ ਨਹੀਂ ਆ ਗਈ।
ਤੇ ਮੈਨੂੰ ਲੱਗਦਾ ਮੇਰੀ ਤੇ ਉਹ ਵੀ ਨਹੀਂ ਹੋਣੀ ਸਾਲੀ,
ਨਹੀਂ ਹੋਏਗੀ।
ਯਾਨੀ ਕਿ ਸ਼ਮੀ ਮੈਡਮ ਨੇ ਬੜੀ ਵਧੀਆ ਇੱਕ ਗੱਲ ਦੱਸੀ ਹੈ ਕਿ ਜਿਹੜੀਆਂ ਪਰਿਵਾਰ 'ਚ ਕਹਿੰਦੇ ਨਾ ਪਰਿਵਾਰ ਦੇ ਨਾਲ ਵਿਆਹ ਕੇ ਗੱਜ ਵੱਜ ਕੇ ਆਉਂਦੀਆਂ, ਜਿਨ੍ਹਾਂ ਨੂੰ ਪਤਾ ਹੱਥੀਂ ਵਿਆਹਿਆ ਜਾਂਦਾ ਵਾ,
ਇਹ ਦੋਵੇਂ ਨਹੀਂ ਹੋਣੀਆਂ।
ਹਾਂਜੀ,
ਸੋ ਟੱਬਰ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੀ ਇੱਕ ਇੱਜ਼ਤ ਪਿਆਰੀ ਹੁੰਦੀ ਹੈ, ਆਪਣੇ ਮਾਪੇ ਦੀ, ਆਪਣੇ ਰਿਸ਼ਤੇਦਾਰਾਂ ਦੀ, ਆਪਣੇ ਸਾਰਿਆਂ ਦੀ ਇੱਜ਼ਤ ਪਿਆਰੀ ਹੁੰਦੀ ਹੈ। ਤੇ ਜਿਹੜੀਆਂ Love marriage ਕਰਕੇ ਆਉਂਦੀਆਂ, ਉਹਨਾਂ ਨੂੰ ਸਿਰਫ ਆਪਣਾ ਹੀ ਹੁੰਦਾ ਹੈ। ਉਹਨਾਂ ਨੂੰ ਤੇ ਮਾਪੇ ਵੀ ਕਹਿ ਦਿੰਦੇ ਨੇ, ਉਹਨਾਂ ਦੇ ਮਾਪੇ ਵੀ ਕਹਿ ਦਿੰਦੇ ਨੇ, ਹੱਥੀਂ ਸੇੜਿਆ ਨਾ ਆਪੇ ਸਾਂਭ।
ਆਪੇ ਸਾਂਭ, ਹਾਂ।
ਦੇ ਦੇ ਕੇ ਧਮਕੀਆਂ ਨਾ ਮੁੰਡਿਆਂ ਦਾ ਬੁਰਾ ਹਾਲ ਕਰ ਦਿੰਦੇ ਤੇ ਕਿਤੇ ਮੁੰਡੇ ਬੁਰਾ ਹਾਲ ਕਰ ਦਿੰਦੇ ਨੇ।
ਜਾਂ ਤੇ ਉਹ ਮੁੰਡਿਆਂ ਨੂੰ ਛੱਡ ਜਾਂਦੀਆਂ ਨੇ, ਤੇ ਜੇ ਉਹ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰਦੀਆਂ ਨਾ, ਉਹਦਾ ਕੋਈ ਸਾਥ ਨਹੀਂ ਦਿੰਦਾ, ਨਾ ਸਹੁਰਿਆਂ ਚੋਂ ਨਾ ਪੇਕਿਆਂ ਚੋਂ।
ਹਾਂ, ਪਰ ਇਹ ਜ਼ਰੂਰੀ ਨਹੀਂ ਕੁੜੀ, ਕਿਤੇ ਕਿਤੇ ਮੁੰਡੇ ਵੀ ਕਰਦੇ ਨੇ ਬੜਾ ਖਰਾਬ। ਵਿਚਾਰੀਆਂ Love marriage ਵਾਲੀਆਂ ਫਸੀਆਂ ਰਹਿੰਦੀਆਂ ਨੇ। ਪਰ ਮੇਰਾ ਖਿਆਲ ਹੈ ਕਿ arrange marriage ਦਾ best marriage.
Best marriage.
ਸੋ
ਨਹੀਂ ਨਹੀਂ, ਮੈਂ ਦੱਸਦਾ, Love marriage ਵੀ ਹੋਵੇ ਤਾਂ ਹੋਣੀ ਚਾਹੀਦੀ ਜੇ ਇੱਕ ਦੂਜੇ ਨੂੰ ਸਮਝਦੇ ਹੋਣ।
ਪਰ ਇਹ ਕੁਝ ਟਾਈਮ ਬਾਅਦ ਜਾ ਕੇ ਨਾ ਤੋਮਤਾਂ ਰਹਿ ਜਾਂਦੀਆਂ ਲਵ
ਜਿਹੜੇ Love ਮੈਰਿਜ ਵਾਲੇ ਨਾ ਪਹਿਲੇ ਸਮਝਦੇ ਹੁੰਦੇ ਤੇ ਮੈਰਿਜ ਕਰਾਉਂਦੇ ਆ, ਪਰ ਬਾਅਦ ਵਿੱਚ ਉਹਨਾਂ ਚ ਫਰਕ ਪੈਂਦਾ ਹੀ ਪੈਂਦਾ।
ਤੇ ਜੋ ਮੇਰੀ ਥਿੰਕਿੰਗ ਆ, ਮੈਂ ਇਹ ਸੋਚਦੀ ਆ ਕਿ ਭਾਵੇਂ ਅਰੇਂਜ ਹੋਵੇ ਤੇ ਭਾਵੇਂ ਲਵ ਹੋਵੇ, ਜੇ ਘਰ ਘਰ ਨੂੰ ਜੋੜ ਕੇ ਰੱਖਣਾ ਚਾਹੀਏ ਤੇ ਜੋੜ ਸਕਦਾ ਹੈ।
ਹਾਂ,
ਜੋੜ ਸਕਦਾ ਹੈ।
ਟੁੱਟਣਾ ਤੇ ਬਹੁਤ ਸੌਖਾ ਹੈ, ਬਟ ਬਣਾਉਣਾ ਬਹੁਤ ਔਖਾ।
ਬਿਲਕੁਲ ਜੀ, ਬਿਲਕੁਲ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਵਿੱਚ ਦੱਸਣਾ ਜ਼ਰੂਰ ਸਾਨੂੰ, ਠੀਕ ਹੈ? ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟ ਤੋਂ ਸਾਨੂੰ ਸਾਰੀ ਵੀਡੀਓ ਦਾ ਮਤਲਬ ਪਤਾ ਲੱਗ ਜਾਂਦਾ ਕਿ ਅਸੀਂ ਸਹੀ ਬਣਾਈ ਕਿ ਗਲਤ ਬਣਾਈ। ਸੋ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਦੇ ਨਾਲ ਛੋਟੀ ਜੀ ਬੈਲ ਕਰਨਾ,
ਬੈਲ ਟਨ।
ਚਲੋ
ਠੀਕ ਹੈ ਜੀ। ਟਾਈਮ ਬਹੁਤ ਹੋ ਗਿਆ ਤੇ
ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ।
ਤੁਹਾਡੀ ਸਾਡੀ ਸਤਿ ਸ਼੍ਰੀ ਅਕਾਲ।
ਮੇਰੀ ਸੁਸਰੀ ਤਾਲ।